ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੋਲੋ ਵਾਚ। ਤੇ ਪਲੀਜ਼ ਜੋ ਵੀ ਆਪਣੇ ਚੈਨਲ ਤੇ ਬਹੁਤ ਸਾਰੇ ਭੈਣ ਭਰਾ ਇਦਾਂ ਦੇ ਨੇ ਹਨਾ, ਜਿਹੜੇ ਬਲੌਗ ਤਾਂ ਆਪਣੇ ਪਲੀਜ਼ ਡੇਲੀ ਦੇਖਦੇ ਨੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਕੀ ਪ੍ਰੋਬਲਮ ਹੋਈ ਜਾਂਦੀ ਹੈ ਤੈਨੂੰ? ਅੱਜ ਛੁੱਟੀ ਆਪਾਂ ਨੂੰ, ਘਰੇ ਆ। ਇੱਧਰ ਦੇਖੋ ਬੱਚੀ ਨੂੰ ਕਿੱਥੇ ਲੈ ਕੇ ਆਈਆਂ, ਖੇਡੀ ਜਾਂਦੀਆਂ ਉਹਦੇ ਨਾਲ। ਆ ਜਾ ਪਰੀ, ਆ ਜਾ ਪਰੀ, ਕੰਮ ਨਾ ਵਧਾ ਦੇ।
ਬੂਟਾ ਕੋਲੇ, ਬੂਟਾ ਨੂੰ ਸਾਰਾ ਫੜ।
ਇੱਧਰ ਲਿਆਓ ਇਹਨੂੰ। ਨੀ ਗੁਗੜੀ ਮੁਗੜੀ, ਨੀ ਚਿੜੀਏ, ਨੀ ਚਿੜੀਏ।
ਨੀ ਚਿੜੀਏ,
ਤੇਰੀ ਮੰਮੀ ਆਹੋ ਕਰੀ ਜਾਂਦੀ ਐ। ਮੱਝਾਂ ਗਾਂਆਂ ਨਾਲ ਗੱਲਾਂ ਕਰ ਲੈਨੇ ਆ ਹਨਾ ਵੀ। ਇਹ ਤਾਂ ਸਾਡੀ ਬਾਲੀ ਚਿੜੀ ਮਿਲੀ ਆ। ਖੇਲਾ ਭੱਜ ਲੈਣ ਦੇ ਆਪਦੇ ਆਪ ਭੱਜਣ ਦੇ, ਇਹਨੂੰ ਛੇੜੋ ਨਾ। ਤੈਨੂੰ ਕੀ ਪ੍ਰੋਬਲਮ ਹੋਈ ਜਾਂਦੀ ਆ? ਤੇਰੀ ਭੈਣ ਐ ਇਹ ਹਨਾ, ਤਾਂਗੂ ਕਹਿੰਦੀ ਉਹਦੀ ਭੈਣ ਆ ਪੁੱਤ ਇਹ। ਇੱਕ ਭੈਣ ਕਾਲੀ, ਇੱਕ ਭੈਣ ਗੋਰੀ ਹਨਾ। ਬੋਲੀ ਇਹਨਾਂ ਤੇ। ਇਹਦੇ ਕੋਲੇ ਖੜਾ। ਲਓ ਜੀ, ਅੱਜ ਨਾ ਹੱਸ ਹੋ ਗਏ, ਹੱਸਣ ਵਾਲੀ ਗੱਲ ਹੀ ਹੈ, ਬੀਬੀ ਨੂੰ ਚੌਕੇ ਚੜਾਇਆ ਅੱਜ। ਵਿਚਾਰੀ ਚੌਕੇ ਚੜੀ ਨੂੰ ਤਾਂ ਬੁੱਢੀ ਹੋ ਗਈ ਆ। ਤੇ ਹੁਣ ਕਿਉਂਕਿ ਜਦੋਂ ਦੀ ਵੀ ਪ੍ਰੋਬਲਮ ਜੀ ਸੀ ਬਾਥਰੂਮ ਦੀ, ਫਿਰ ਬੀਬੀ ਕੁਛ ਵੀ ਨਹੀਂ ਕੰਮ ਕਰਦੀ ਸੀ, ਜਾਣੀ ਕਿ ਹੁਣ ਬੈਠੀ ਸੀ। ਅੱਜ ਬੀਬੀ ਨੂੰ ਕਿਹਾ ਲੈ ਬੀਬੀ ਕੰਮ ਲੱਗ ਅੱਜ, ਕਿਉਂਕਿ ਮੇਰੇ ਤਾਂ ਹੁਣ ਝਾੜੂ ਪੋਚੇ ਤੇ ਕੱਪੜਿਆਂ ਦਾ ਕੰਮ ਜ਼ਿਆਦੇ ਆ। ਤੇ ਮੈਂ ਕਿਹਾ ਤੂੰ ਅੱਜ ਬੌਲਾ ਬਣਾ ਕੇ ਦੇ। ਮੇਰੇ ਕੋਲ ਟਾਈਮ ਨਹੀਂ, ਇੱਕ ਬਿਮਾਰ ਖੌਂ ਖੌਂ ਬਾਹਲੀ ਹੋਈ ਜਾਂਦੀ ਹੈ, ਭੈੜਾ ਲੱਗਦਾ।
ਖੌਂ ਖੌਂ ਕਿੰਨੀ ਕੁ ਹੁੰਦੀ ਹੈ?
ਮੇਰੇ ਕੰਮ ਕਿੰਨੇ ਪਏ ਬੀਬੀ, ਝਾੜੂ ਪੋਚਾ, ਕੱਪੜੇ ਲੱਤੇ ਆ ਗਏ। ਫਿਰ ਹੁਣ ਮੈਂ 10 ਮਿੰਟ ਕੋਈ ਨਹੀਂ, ਮੰਮੀ ਵਰਗੇ ਬੱਚੇ ਜਾਣਗੇ ਤੇ ਕੰਮ ਬਹੁਤ ਆ ਮੇਰੇ ਕੋਲੇ।
ਹਾਂ।
ਤੇ ਅੱਜ ਬੀਬੀ ਤੋਂ ਬੌਲਾ ਬਣਾਉਣੇ ਆ। ਬੀਬੀ ਨੇ ਕਿਹਾ, ਮੈਂ ਕਿਹਾ ਬੈਠੀ ਬੈਠੀ ਕੜਛੀ ਮਾਰੀ ਜਾਏਂਗੀ ਕੜਾਈ ਦੇ ਵਿੱਚ। ਹਾਂ, ਕਿੱਧਰ ਭੱਜ ਗਈ ਇਹ? ਲੈ ਮੈਂ ਚੱਕ ਕੇ ਲਿਆਵਾਂ ਇਹਨੂੰ। ਆ ਫੜ। ਇੱਥੇ ਨਹੀਂ ਆਉਣਾ ਤੂੰ, ਆਵਦੀ ਮੰਮਾ ਕੋਲੇ ਨਹੀਂ ਆਉਣਾ। ਇੱਕ ਤਾਂ ਮੇਰੀ ਢੂਈ ਟੁੱਟੀ ਆ।
ਮੰਮੀ ਆ ਜੂਗੀ, ਇੱਥੇ ਵੀ ਆ।
ਇੱਥੇ ਖੜ ਜਾ।
ਕਾਜੂ ਕਾਜੂ। ਚਲੋ ਸਾਡੀ ਪਰੀ ਆ।
ਚੱਕ ਕੇ ਇੱਧਰ ਲਿਆਉਣੇ ਇਹਨੂੰ।
ਅੰਮਾ।
ਹਾਂ ਪੁੱਤ।
ਚੱਲ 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 ਚੱਲ।
ਚੱਲ ਖੇਡ ਲੈਣ ਦੇ ਹੁਣ ਇਹਨੂੰ, ਛੇੜੋ ਨਾ ਤੁਸੀਂ।
ਨਾ, ਇੱਧਰ ਤੈਨੂੰ ਸਾਰਾ ਦੇਖਣਾ ਵੀ ਨਹੀਂ। ਚਲੋ ਤੇ।
ਚੱਲ ਮੈਂ ਬੋਕਰ ਮਾਰਦੀ ਆ।
ਬੋਕਰ।
ਲਓ ਜੀ, ਬੌਲੀ ਆਪਣੀ ਬਣੀ ਜਾਂਦੀ ਹੈ ਤੇ ਤਾਂ ਕਰਕੇ ਬੀਬੀ ਨੂੰ ਬਿਠਾਇਆ ਸੀ ਕਿ ਮੇਰੇ ਕੰਮ ਹੈ ਨਾ ਜਿਹੜੇ ਵਿਚਰਨਗੇ ਅੱਜ, ਕਿਉਂਕਿ ਬੱਚਿਆਂ ਨੇ ਗੁਰਦੁਆਰਾ ਸਾਹਿਬ ਜਾਣਾ ਸੀ ਨਾ, ਉਹਨਾਂ ਨੂੰ ਮੈਂ ਤਿਆਰ ਕਰਨ ਲੱਗ ਗਈ।
ਮਾੜਾ ਮਿੱਠਾ ਦੇ ਦੇ।
ਮਿੱਠਾ ਤਾਂ ਕੋਈ ਨਹੀਂ, ਦੇਖ ਲਾਂਗੇ ਬਾਅਦ ਚ, ਹੁਣ ਤਾਂ ਨੇੜੇ ਹੀ ਆ ਕੰਮ। ਭੁਰਭੁਰੀ ਜੀ ਜਿਹੜੀ ਬਣ ਜੂਗੀ ਵਧੀਆ ਚਮਚੇ।
ਭੁਰਭੁਰੀ ਜੀ ਨਹੀਂ ਬਣਦੀ।
ਭੁਰਭੁਰੀ ਬਣੂਗੀ ਬੀਬੀ, ਇਹ ਪਾਣੀ ਖੰਡ ਨੇ ਪਾਣੀ ਛੱਡਤਾ ਨਾ।
ਹੈਂ?
ਇਹ ਤਾਂ ਐ ਬਣੂਗੀ ਪੂਰੀ ਵਧੀਆ ਟਿਪ ਟੌਪ। ਐ ਨੀ ਮਾਂ, ਹਾਂ, ਘੈਂਟ ਘੈਂਟ ਬਣੂਗੀ। ਤੇ ਮੇਰੇ ਕੱਪੜੇ ਵਿਚਾਲੇ ਛੱਡੇ, ਥੋੜੀ ਜਿਹੀ ਤਾਂ ਰੋਟੀ ਮੰਮੀ ਬਣਾ ਗਈ ਸੀ, ਫਿਰ ਮੈਂ ਆਪ ਬਣਾ ਕੇ ਹੁਣ ਰੋਟੀ ਖਾ ਕੇ ਹਟੀ ਹਾਂ, 10:30 ਹੋ ਗਏ। ਅੱਜ ਮੈਨੂੰ ਦਿਸੀ ਜਾਂਦੇ ਵੀ ਅੱਜ ਮੇਰੇ ਕੰਮ ਹੈ ਜਿਹੜੇ ਨਹੀਂ ਨਿਬੜਨੇ, ਸਾਰਾ ਦਿਨ ਐਵੇਂ ਹੀ ਖਿਲਾਰੇ ਪੈਣੇ ਆ। ਚਲ ਮੈਂ ਹੁਣ ਧੋਣੀ ਆ ਕੱਪੜੇ ਜਿਹੜੇ ਵਿੱਚ ਵਿਚਾਲੇ ਪਏ ਆ। ਅੱਜ ਇਹਨਾਂ ਨੇ ਸਾਰਿਆਂ ਤੋਂ ਸੋਹਣਾ ਕੰਮ ਕੀਤਾ, ਪਸ਼ੂ ਨਵ੍ਹਾਤੇ, ਫਰਸ਼ ਧੋਤੀ, ਹਨਾ। ਆ ਮੇਰੀ ਟਿੱਡੀ ਨਹੀਂ ਨਵ੍ਹਾਈ ਅਸੀਂ, ਤੇ ਅੰਦਰੋਂ ਮੈਟ ਮੂਟ ਧੋ ਕੇ ਪਸ਼ੂਆਂ ਵਾਲਾ ਧੋਤਾ। ਹੁਣ ਤੁਸੀਂ ਪੱਠੇ ਲੈਣ ਚੱਲੇ? ਪੱਠੇ ਲੈਣ ਜਾਂਦੇ ਹੋ? ਠੀਕ ਆ, ਚਲੋ ਮੈਂ ਵੀ ਨਿਬੇੜਦੀ ਆ ਉਹਦੇ ਕੰਮ। ਅੱਧੇ ਕੁ ਤਾਂ ਸੁੱਕਣੇ ਪਾਤੇ ਸੀ, ਅੱਧੇ ਫਿਰ ਵਿੱਚ ਵਿਚਾਲੇ ਰਹਿ ਗਏ। ਮੈਨੂੰ ਪਤਾ ਸੀ ਵੀ ਮੈਂ ਤਾਈਓ ਬੀਬੀ ਨੂੰ ਕਿਹਾ, ਬੀਬੀ ਬਣੀ ਹੈਲਪ ਕਰ ਦੇ ਮੇਰੀ, ਮੇਰੇ ਨਾਲ ਇੰਨਾ ਕੁ ਕੰਮ ਕਰਾ ਦੇ, ਖਾ ਲਾਂਗੇ ਹਨਾ, ਆਥਣ ਨੂੰ ਦੁੱਧ ਦਾ ਫਰਕ ਪੈ ਜਾਣਾ।
ਆਪਣੇ ਦੇ ਪਾਲੇ ਪਾ ਦੇ।
ਹਾਂ, ਪਾਲੇ ਕੇ ਉਹਨਾਂ ਨੇ ਬਣਾਉਣਾ ਹੈ, ਉਹ ਬਣਾ ਲੈਣਗੇ।
ਦੋ ਮਿੰਟ ਪਾ ਕੇ ਧਰ ਦੇ।
ਚਲੋ ਜੀ, ਹੁਣ ਰੱਖੀਏ ਫੋਨ, ਮੈਂ ਕੱਪੜਿਆਂ ਦਾ ਖਿੱਚਾਂ ਜਲਦੀ ਜਲਦੀ ਕੰਮ। ਫਿਰ ਨਾ ਹੁਣ ਮੈਨੂੰ ਨਹੀਂ ਅਕਲ ਕਰਨੀ, ਮੈਨੂੰ ਐਵੇਂ ਮੈਂ ਸਾਂਭਦਾ ਜਿਹੜੇ ਵਾਧੂ ਘਾਟੂ ਕੱਪੜੇ ਪਏ ਹੈਗੇ ਹੁਣ। ਸਾਰਿਆਂ ਦੇ ਇੰਨੇ ਇੰਨੇ ਕੋਟ ਆ। ਲਓ ਜੀ, ਫਿਰ ਮੈਂ ਕੱਪੜੇ ਛੱਡ ਕੇ ਮੈਨੂੰ ਆਉਣਾ ਪਿਆ। ਬੀਬੀ ਕਹਿੰਦੀ ਵੀ ਹੁਣ ਨੀ ਮੈਥੋਂ ਬੈਠਾ ਜਾਂਦਾ, ਵੀ ਆ ਵੈਸੇ ਤਾਂ ਰਹਿ ਗਿਆ ਸੀਗਾ ਥੋੜਾ ਜਿਹਾ ਕੰਮ ਹੀ, ਤੇ ਫਿਰ ਮੈਂ ਕਿਹਾ ਚੱਲ ਤੂੰ ਉੱਠ ਖੜ, ਜਦੋਂ ਬੈਠੇ ਨਹੀਂ ਜਾਂਦਾ ਹਨਾ। ਤਾਂ ਕਰਕੇ ਬੀਬੀ ਚਲੀ ਗਈ। ਮੈਂ ਆਖਿਆ ਅੱਜ ਫਿਰ ਮੈਂ ਵੀ ਕੰਮਾਂ ਦੀ ਕਾਹਲੀ ਨਹੀਂ ਕਰਨੀ, ਚਲੋ ਚਾਲ ਆਪਾਂ ਅੱਜ ਤੁਰੇ ਹੀ ਫਿਰਨਾ। ਵਿਹਲੇ ਤਾਂ ਮੈਨੂੰ ਲੱਗਦਾ ਨਹੀਂ ਵੀ ਅੱਜ ਹੋ ਜਾਣਾ ਆਪਾਂ। ਚਲੋ ਕੋਈ ਗੱਲ ਨਹੀਂ, ਫਿਰ ਢਿੱਡ ਭਰਨਾ ਹੈ ਤਾਂ ਫਿਰ ਮਿਹਨਤ ਤਾਂ ਕਰਨੀ ਪੈਣੀ ਹੈ ਤੇ ਸਿਰੇ ਤਾਂ ਚਾੜ੍ਹਨਾ ਹੀ ਹੈ ਫਿਰ ਹੁਣ ਇਹਨੂੰ, ਕਿਉਂਕਿ ਘਰੇ ਫਿਰ ਹੋਰ ਕੋਈ ਹੈ ਹੀ ਨਹੀਂ ਇੱਥੇ ਬੈਠਣ ਵਾਲਾ, ਆਪਾਂ ਹੀ ਜਿੰਦਾਬਾਦ ਹੈ। ਆਪਾਂ ਨੂੰ ਵੱਧ ਰਹਿੰਦਾ ਇਹਦਾ ਤੇ ਇਹਦੇ ਸਮਰੀਤ ਦੇ ਡੈਡੀ ਨੂੰ ਵੱਧ। ਖਾਣ ਨੂੰ ਤਾਂ ਵੈਸੇ ਸਾਰੇ ਖਾ ਲੈਣਗੇ, ਪਰ ਘਰੇ ਹੈ ਨਹੀਂ ਹੁਣ ਕੋਈ ਇਸ ਟਾਈਮ ਤੇ, ਕਿਉਂਕਿ ਉਹ ਗੁਰਦੁਆਰਾ ਸਾਹਿਬ ਗਏ ਨੇ ਤੇ ਇਹਦੇ ਡੈਡੀ ਗਏ ਨੇ ਪੱਠੇ ਲੈਣ। ਤੁਸੀਂ ਆਖੋਗੇ ਇੰਨੀ ਗਰਮੀ ਟੋਪਾ ਚੜਾਈ ਬੈਠੇ ਆ। ਜਦੋਂ ਇੱਕ ਵਾਰੀ ਬੰਦੇ ਦੀ ਕਹਿੰਦੇ ਹੁੰਦੇ ਨਾ ਚੂਲ ਵਿੰਗੀ ਹੋ ਜੇ, ਕੁਛ ਨਾ ਕੁਛ ਦੁਖਣ ਲੱਗ ਜੇ, ਫਿਰ ਗਾਂਹ ਦੀ ਗਾਂਹ ਵਾਧਾ ਵਧੀ ਜਾਂਦਾ, ਵਧੀ ਜਾਂਦਾ। ਕੱਲ੍ਹ ਬੀਪੀ ਡਾਊਨ ਹੋ ਗਿਆ, ਨਹੀਂ ਬਸ ਜਾਂਦਾ ਜਾਂਦਾ ਸਿਆਲ ਆ ਜਿਹੜਾ ਰੜ ਕੇ ਗਿਆ ਗਾ। ਹੁਣ ਹਫ਼ਤਾ ਤਾਂ ਆਰਾਮਦਾਰੀ ਨਾਲ ਹੀ ਖਹਿੜਾ ਨਹੀਂ ਛੁੱਟਣਾ ਹੈਗਾ ਮੇਰਾ ਖੰਘ ਜ਼ੁਕਾਮ ਤੋਂ।
ਚਲੋ ਹੁਣ ਕਰੀਏ ਬੰਦ ਇਹਨੂੰ। ਲਓ ਜੀ, ਟਾਈਮ ਹੋ ਗਿਆ 3 ਦਾ ਤੇ ਸਮਰੀਤ ਕੌਰ ਨੂੰ ਪਤਾ ਨਹੀਂ ਕਿੱਧਰੋਂ ਇਹਨਾਂ ਨੂੰ ਸ਼ੌਂਕ ਜਾਗਿਆ ਹੋਇਆ ਕਿ ਚਾਹ ਮੈਂ ਬਣਾਉਣੀ ਆ।
ਚਾਹ ਬਹੁਤ ਸੌਖੀ ਆ।
ਸੌਖੀ ਹੈ ਹੁਣ, ਮੈਂ ਕਿਹਾ ਚੱਲ ਬਣਾ ਲਾ ਕਿ 3 ਤੋਂ ਉੱਤੇ ਹੋ ਗਿਆ, ਮੰਮਾ ਟਾਈਮ ਚਾਹ ਬਣਾਓ। ਤੇ ਮੈਂ ਵਿਹਲੀ ਹੋ ਗਈ ਸੀ ਕੰਮ ਕਾਰ ਕਰਕੇ, 2 ਵਜੇ ਵਿਹਲੀ ਹੋਈ ਆ ਮੈਂ। ਉਦੋਂ ਜਾ ਕੇ ਫਿਰ ਮੈਂ ਸਿਰ ਵਗੈਰਾ ਧੋਤਾ ਤੇ ਹੁਣ ਧੁੱਪੇ ਬਾਲ ਸੁਕਾਈ ਜਾਂਦੀ ਸੀ, ਕਹਿੰਦੇ ਚਾਹ ਬਣਾ ਕੇ ਦੋ, ਟਾਈਮ ਇੰਨਾ ਹੋਇਆ ਪਿਆ। ਤੇ ਹੁਣ ਇਹ ਬਣਾਉਣ ਲੱਗ ਗਈ ਫਿਰ। ਚੱਲ ਵਧੀਆ ਸਮਾਂ ਦੀ, ਵੈਸੇ ਤਾਂ ਸਿੱਖ ਜੂਗਾ ਜਵਾਕ ਨੂੰ ਕੰਮ ਦਾ ਜੇ ਸ਼ੌਂਕ ਆ ਤਾਂ। ਗੱਲ ਕਰਾਂ ਇਹ ਆ ਵੀ ਹਜੇ ਛੋਟੀ ਹੈ, ਕਈ ਵਾਰੀ ਪੈਨ ਦੇ ਨਾਲ ਹੀ ਹੱਥ ਹੁੱਥ ਵੱਜੇ ਤੇ ਹੋਰ ਮੱਚ ਜੇ, ਚਾਹ ਬਣਾਉਂਦੀ ਬਣਾਉਂਦੀ ਪਾਣੀ ਗਰਮ ਹੈ ਜਿਹੜਾ ਉੱਪਰ ਪੈ ਜੇ, ਨਾਲ ਨੱਚੀ ਜਾਂਦੀ ਹੈ। ਚੱਲ ਪਾ ਚਾਹ, ਉਬਲੀ ਜਾਂਦੀ ਦੇ ਦੱਸ ਕਿੰਨਾ ਦੁੱਧ ਪਾਏਗੀ? ਉਧਰ ਦੀ ਪਾ। ਐ ਤੂੰ ਪਹਿਲਾਂ ਨੀਚੇ ਨਾ ਕੁਛ ਰੱਖ, ਪੀੜ੍ਹੀ ਰੱਖ, ਪੀੜ੍ਹੀ ਰੱਖ ਤੇ ਉੱਪਰ ਹੋਵੇਂ ਮਾੜਾ ਜਿਹਾ ਐਵੇਂ ਧਿਆਨ ਨਾਲ, ਇਹ ਵੀ ਨਾ ਵੀ ਸਾਰਾ ਜੱਗ ਹੀ ਮਧਾਉਣਾ ਹੈਗਾ, ਠੀਕ ਹੈ?
ਹੈਂ?
ਧਿਆਨ ਨਾਲ ਪੁੱਤ, ਜੱਗ ਉਹ ਚੱਕਣਾ ਸੌਖਾ ਗੇ, ਡੋਲੂ ਹੈਗਾ। ਥੋੜਾ ਜਿਹਾ ਹੋਰ ਪਾ ਦੁੱਧ, ਇਹ ਬਸ ਇੰਨੀ ਆਪਾਂ ਨੂੰ ਵਾਧੂ ਹੈ। ਜਦੋਂ ਤੇਰੇ ਡੈਡੀ ਵਰਗੇ ਆ ਗਏ ਉਹਨਾਂ ਨੂੰ ਫੇਰ ਬਣਾ ਦਾਂਗੇ।
ਮੈਂ ਬਣਾਉਂਗੀ, ਫਿਰ ਵੀ ਮੈਂ ਵੀ ਬਣਾਉ।
ਬਣਾ ਦੇ, ਠੀਕ ਹੈ। ਮੈਂ ਨਾ ਆਪਦਾ ਫੋਨ ਚਾਰਜ ਤੇ ਲਾ ਕੇ ਆਉਣੀ ਹੈ, ਠੀਕ ਹੈ? ਤੇ ਧਿਆਨ ਰੱਖੀ ਉਬਲ ਨਾ ਜਾਵੇ ਚਾਹ, ਤੇ ਇਹਦੇ ਵਿੱਚ ਨਾ, ਡੰਡੀ ਦੇ ਵਿੱਚ ਨਾ ਵੱਜੀ ਤੇ ਕਿਤੇ ਸਾਰੇ ਆਦੇ ਪੈਰਾਂ ਤੇ ਡੋਲ ਲੇਂਗੀ।
ਉੱਬਲ ਨੂੰ ਤਾਂ ਪਤਾ, ਉੱਬਲ ਨੂੰ ਤਾਂ ਪਤਾ, ਉੱਬਲ ਨੂੰ ਜਦੋਂ ਹੋਣ ਲੱਗ ਪਈ।
2 ਮਿੰਟਾਂ ਨੂੰ ਆਊਗੀ, ਹਜੇ ਨਹੀਂ ਆਉਂਦੀ। ਭਾਫ ਬਣੂਗੀ ਤਾਂ ਫੇਰ ਹੀ ਉਬਲੂਗੀ, ਐਂ ਤਾਂ ਫਿਰ ਗੈਸ ਜ਼ਿਆਦਾ ਖਤਮ ਹੁੰਦਾ ਬੇਟੇ ਢਾਕੇ ਨੂੰ। ਹਾਂ, ਐਡੀ ਛੇਤੀ ਨਹੀਂ ਆਉਂਦੀ, ਕੋਲੇ ਖੜੀ ਨਾ ਹੁਣ ਇਹਦੀ ਡੰਡੀ 'ਚ ਨਾ ਵੱਜੀ, ਡਰ ਲੱਗਦਾ ਤੇਥੋਂ, ਡੰਡੀ 'ਚ ਨਾ ਵੱਜੀ। ਕੁਛ ਕੁ ਕੱਪੜੇ ਤਾਂ ਮੈਂ ਰੱਖਿਆ ਹੀ ਸੀਗੀ ਉਤਾਰ ਕੇ, ਕਿਉਂਕਿ ਹਵਾ ਨਾ ਜੋ ਵਾਲੀ ਮਿੱਟੀ ਜਿਹੀ ਆਈ ਜਾਂਦੀ ਹੈ। ਤੇ ਬੀਬੀ ਵੀ ਸੁੱਤੀ ਪਈ ਹੈ। ਲਓ ਜੀ, ਹੁਣ ਮੈਂ ਫੋਨ ਲਾ ਦਾਂ ਚਾਰਜ ਤੇ। ਪੋਚੇ ਪੂਚੇ ਸਾਰਾ ਕੰਮ ਨਿਬੇੜਤਾ ਸੀ। ਕੱਪੜਿਆਂ ਦੀ ਜਿਹੜੀ ਨਵਿਆਂ ਦੀ ਸਾਂਭ ਸੰਭਾਈ ਜਾਂ ਜਿਵੇਂ ਆਪਣੇ ਕੋਟ ਵਗੈਰਾ ਸਾਂਭੂੰਗੀ, ਕੁਛ ਕੁ ਦੋ ਕੀ ਰੱਖੂੰਗੀ ਤੇ ਉਹ ਮੈਂ ਠਹਿਰ ਕੇ ਸਾਂਭੂੰਗੀ, ਜਾਣੀ ਕਿ ਸ਼ਾਮ ਜਿਹੇ ਨੂੰ ਸਾਂਭ ਦੂੰ, ਇਕੱਠੀ ਕਰਕੇ ਰੱਖ ਦੂੰ। ਬੋਲਣ ਦੀ ਹਿੰਮਤ ਵੀ ਨਹੀਂ ਹੈਗੀ, ਇੰਨਾ ਜ਼ਿਆਦਾ ਖੰਘ ਜ਼ੁਕਾਮ ਨੇ ਲਹੂ ਪੀ ਰੱਖਿਆ। ਪਤਾ ਨਹੀਂ ਐਤਕੀ ਤਾਂ ਕਿੱਦਾਂ ਦਾ ਖੰਘ ਜ਼ੁਕਾਮ ਜਿਹਾ ਹਟਣ ਦਾ ਨਾਮ ਹੀ ਨਹੀਂ ਲੈਂਦਾ। ਕੀ ਕਰਦੇ ਹੋ? 5:45 ਦਾ ਟਾਈਮ ਹੋ ਗਿਆ, ਆਪਣੇ ਕੋਈ ਛੁੱਟੀ ਨਹੀਂ ਨਾ ਕੋਈ। 5:45 ਹੋ ਗਏ। ਕਿੰਨਾ ਧਾਰ ਕੱਢੋ ਭਲਾ, ਕਿੰਨਾ ਦਿਨਾਂ ਦਾ ਫਰਕ ਪੈ ਗਿਆ ਨਾ। ਹਾਏ ਹਾਏ, ਅੱਜ ਟਰਾਲੀ ਭਰਦੇ ਸੀ ਝੋਨੇ ਦੀ। ਰੋਜਨੀ ਨੂੰ ਦੁੱਧ ਪਿਆਤਾ, ਰੋਜਨੀ ਨੂੰ ਹੁਣ ਛੱਡਿਆ ਖੇਡਣ। ਖੇਡ ਲਾ ਕਾਕੇ, ਉਹ ਕਾਕੇ। ਛਾਂ ਆ ਗਈ, ਠੰਡ ਹੋ ਜਾਂਦੀ ਵੈਸੇ ਫਿਰ ਤਾਂ।
ਘਰ ਦਾ ਕਿੱਡਾ ਸੋਹਣਾ ਵਿਊ ਆਉਂਦਾ ਕੈਮਰੇ 'ਚ, ਬਾਹਲਾ ਸੋਹਣਾ ਲੱਗਦਾ ਕਲਰ ਜਿਹਾ ਡਾਰਕ ਡਾਰਕ। ਨਵਰੀਤ ਕੌਰ, ਭਲੂੰਗੜੀ ਚੱਕ ਕੇ ਲੈ ਕੇ ਆ ਚੱਲ, ਜਿੱਥੇ ਸੱਟ ਕੇ ਆਂਦੀ ਹੈਗੀ।
ਨਾਲੇ ਮੇਰੀ ਪੀੜੀ। ਪੋਟੀ।
ਪਾਰਟੀ ਪਾਰਟੀ ਕਰ ਦੂੰ ਪਾਰਟੀ।
ਪਾਣੀ ਦੋ ਵੀ ਹਮਾਰੀ ਨੂੰ।
ਬੀਬੀ ਸਬਜ਼ੀ
ਲੈ ਗਈ ਉਹ ਅੰਦਰ।
ਧੋਣੀ ਹੈ ਮੈਂ ਧੋ ਕੇ।
ਦੇਖੀ। ਚਾਚਾ ਓਏ, ਇਧਰੋਂ ਆ ਕੇ ਮੈਟ ਜੇ ਧਰ ਕੇ ਸੁੱਕ ਨਹੀਂ ਖਿਲਾਰਦੀ।
ਮੰਮਾ ਜੀ, ਤੁਸੀਂ ਆ ਫੋਨ ਧਰ ਕੇ ਮੈਨੂੰ ਹੈ ਨਾ ਪਲੀਜ਼, ਮੈਂ ਨਾ ਇਹ ਫੜ ਕੇ ਰੱਖ ਲੈਂਦੀ ਹਾਂ ਕੈਮਰਾ, ਤੁਸੀਂ ਮੈਨੂੰ ਝੂਟੇ ਦੇ।
ਹਾਂਜੀ ਬੇਟੇ। ਹਾਂ ਅੱਛਾ, ਜ਼ਰੂਰੀ ਹੈ।
ਕੀ ਆਂਦੀ ਓਏ?
ਕੈਮਰਾ ਦਿਓ ਪਲੀਜ਼, ਕੈਮਰਾ ਬਾਈ, ਕੈਮਰਾ ਦਿਓ।
ਕੈਮਰਾਮੈਨ ਫੋਕਸ ਕੀਜੀਏ।
ਯੈਸ, ਫੋਕਸ करेंगे हम।
ਆ ਕੁੜੀ ਵਾਲੀ ਕਰਦੀ ਇਹ।
ਕਿਵੇਂ ਫੋਕਸ ਕਰੇਗੀ ਤੂੰ?
आई बैठी बैठी
ਆ ਹੱਥ ਕਿਵੇਂ ਫੜੇਗੀ?
ਬੈਠ ਬੈਠ ਨਹੀਂ ਹੈ।
ਝੂਟੇ ਲੈ ਰਹੇ ਹਾਂ ਜੀ।
ਦੇਖਣਾ ਦਾ ਹੀ ਫੋਨ ਮੇਰਾ, ਫਿਰ ਭੜਕਾਊਂ ਬਹੁਤ ਮੈਂ।
ਹੌਲੀ ਦੋ ਫਿਰ। ਓ
ਕੈਮਰੇ ਨੂੰ ਦੇਖ ਦੇਖ ਖੁਸ਼ ਹੋਈ ਜਾਂਦੀ। ਲੈ ਚੱਕਰ ਖਾ ਕੇ ਡਿੱਗੇਗੀ, ਫੋਨ ਵੀ ਸੁੱਟੇਗੀ ਮੇਰਾ।
ਵਧੀਆ।
ਕੀ ਵਧ ਗਿਆ? ਕਦੇ ਬੱਦਲ ਕੱਢ ਲੈਂਦਾ ਰੱਬ, ਕਦੇ ਗਰਮੀ ਕਰ ਦਿੰਦਾ। ਹਾਏ ਹਾਏ। ਬਣਾਈਏ ਸਬਜ਼ੀ। ਅੱਜ ਆਪਾਂ ਸਬਜ਼ੀ ਬਣਾਉਣੀ ਆ ਆਲੂ, ਗਾਜਰਾਂ ਤੇ ਮਟਰ। ਮੰਮੀ ਵਰਗੇ ਆਏ ਨਹੀਂ ਹੋਏ ਹੈਗੇ ਹਜੇ। ਮੰਮੀ ਵਰਗੇ ਗਏ ਆ ਦੀਦੀ ਕੋਲੇ ਮਾਸੀ ਜੀ ਦਾ ਪਤਾ ਲੈਣ, ਤੇ ਦੋ ਰਿਸ਼ਤੇਦਾਰੀਆਂ ਕੱਢਣੀਆਂ ਉਹਨਾਂ ਨੇ। ਦੇਖੋ ਕਿੰਨੇ ਕੁ ਟਾਈਮ ਤੱਕ ਆਉਂਦੇ ਨੇ। ਤੇ ਸਬਜ਼ੀ ਬੀਬੀ ਨੇ ਦਿੱਤੀ ਕੱਟ। ਹੁਣ ਆਪਾਂ ਸਬਜ਼ੀ ਨੂੰ ਤੜਕਾ ਲਾ ਕੇ ਫੇਰ ਦੂਜੀ ਗਾਂ ਦੀ ਧਾਰ ਕੱਢ ਕੇ ਲਿਆਵਾਂਗੇ। ਐਂ ਟੱਪ ਜਾਂਦਾ ਦਿਨ। ਵੈਸੇ ਦਿਨਾਂ ਦਾ ਹੁਣ ਬਹੁਤ ਫਰਕ ਪੈ ਗਿਆ, ਵੱਡੇ ਹੋ ਗਏ ਦਿਨ। ਹੁਣ ਦਿਨ ਐ ਲੱਗਦਾ ਵੀ ਉਹਦੀ ਚੜ ਜਾਂਦਾ, ਐ ਲੱਗਦਾ ਉਹਦੀ ਟੱਪ ਜਾਂਦੀ ਰਾਤ ਜੀ। ਹਾਂਜੀ, ਟਾਈਮ ਹੋ ਗਿਆ 9 ਦਾ। ਹੁਣੀ 9 ਵੱਜਣ ਲੱਗ ਗਏ ਸਾਨੂੰ ਕੰਮਾਂ ਕਾਰਾਂ ਨੂੰ, ਤੇ ਗਰਮੀ ਦੇ ਵਿੱਚ ਤਾਂ ਫਿਰ ਇਹਦੇ ਹਿਸਾਬ ਨਾਲ ਮੈਂ 10 ਵਜੇ ਵਿਹਲੀ ਹੋਇਆ ਕਰੂੰਗੀ, ਹਨਾ? ਹਨਾ, ਜਾਇਆ ਏ ਡੈਡੀ ਨੂੰ ਆਪਦੇ ਨੂੰ ਕਹਿੰਦੀਆਂ ਤੁਰਨ ਜਾਣਾ ਸੀ।
ਤੁਰਨਾ ਨਹੀਂ, ਉਹ ਕਹਿੰਦੇ ਸੀ ਵੀ ਹਨਾ ਤੁਹਾਡੀ ਵੀ ਖੈਰ ਉਹਦੀ ਵੀ, ਤੁਸੀਂ ਵੀ ਮੇਰੇ ਨਾਲ ਚਲੋ ਹਨਾ। ਉਹ ਦੁੱਧ ਪਾਉਣ ਗਏ ਸੀ ਅਸੀਂ।
ਹਾਂ, ਦੁੱਧ ਪਾਉਣ ਗਏ ਸੀਗੇ ਛੱਪੜ 'ਚ। ਤੇ ਸ਼ਾਮ ਜੇ ਨੂੰ ਨਾ ਸਾਡਾ ਤਾਂ ਮੂਡ ਆਫ ਹੋ ਗਿਆ ਇੱਕਦਮ। ਜਦੋਂ ਵੀ ਕੁਛ ਵੀ ਹੁੰਦਾ ਅਚਾਨਕ ਹੀ ਹੁੰਦਾ। ਜਿਵੇਂ ਮੈਂ ਬਿਮਾਰ ਹੋਈ ਅਚਾਨਕ ਨਾ, ਕੰਮ ਧੰਦੇ ਕਰਦੇ ਕਰਦੇ ਬੁਖਾਰ ਹੋ ਜਾਂਦਾ ਸੀ। ਐਂ ਬੱਚੀ ਨੂੰ ਦੁੱਧ ਵਗੈਰਾ ਪਿਆਇਆ ਇਹਨੂੰ ਤੇ ਦੁੱਧ ਪੀਂਦੀ ਪੀਂਦੀ ਤੇ ਮੈਨੂੰ ਉਹਦੀ ਪਤਾ ਲੱਗ ਗਿਆ ਵੀ ਇਹ ਕੰਡਮ ਲੱਗਦੀ ਹੈ। ਦੁੱਧ ਕੱਢਣ ਲੱਗ ਗਈ ਤੇ ਇਹਨੂੰ ਹੋ ਗਿਆ ਬੁਖਾਰ।
ਹੂੰ
ਫਿਰ ਡਾਕਟਰ ਨੂੰ ਬੁਲਾਇਆ ਤੇ ਵਿਚਾਰੀ ਦੇ 3 ਇੰਜੈਕਸ਼ਨ ਲੱਗੇ।
ਹੂੰ
ਸਾਡੇ ਤਾਂ, ਮੇਰਾ ਤਾਂ, ਸਾਡੇ ਦੋਨਾਂ ਜਣਿਆਂ ਦਾ ਤਾਂ, ਕਿਉਂਕਿ ਮੰਮੀ ਵਰਗੇ ਤਾਂ ਹੈ ਨਹੀਂ ਸੀਗੇ ਘਰੇ, ਇੰਨਾ ਲੱਗੇ ਵੀ ਹਾਏ ਵੀ, ਕਿਉਂਕਿ ਨਾ 2 ਸਾਲ ਪਹਿਲਾਂ ਇਹੋ ਜਿਹੀ ਹੋਰ ਬੱਚੀ ਹੋਈ ਸੀਗੀ।
ਮੂੰਹ ਹੀ ਉੱਡ ਗਿਆ ਜਮਾਂ ਮਾਣੀ ਲੱਗਣੋਂ ਹਟ ਗਿਆ। ਹੁਣ ਤਾਂ ਠੀਕ ਆ, ਅੱਗੇ ਤਾਂ ਵੇਖੀ ਜਿਵੇਂ ਸੁਸਤ ਜਿਹੀ ਹੋਈ ਬੈਠੀ ਸੀ। ਦੇਖੀ, ਅੱਗੇ ਤਾਂ ਜਿਵੇਂ ਸੁਸਤ ਜਿਹੀ ਹੋਈ ਬੈਠੀ ਸੀ, ਹੁਣ ਤਾਂ ਠੀਕ ਆ, ਹੁਣ ਤਾਂ ਕੰਨ ਚੱਕੀ ਜਾਂਦੀ।
ਹੈਂ। ਹਾਂ, ਕਾਟੋ ਚਿੜੀਏ ਨੀ ਚਿੜੀਏ, ਡਰਾਤਾ ਸੀਗਾ ਤੂੰ ਤਾਂ ਸਾਨੂੰ।
ਪਰੀ, ਓਏ ਪਰੀ,
ਹੁਣ ਮਾੜੀ ਜੀ ਸੈੱਟ ਹੋਈ ਹੈਗੀ।
ਮੇਰੀ ਪਰੀ, ਇਹ ਮੇਰੀ ਪਰੀ ਹੈ, ਪਰੀ ਪਰੀ।
ਜਾਨਵਰ ਹੈ ਇਹ ਵੀ ਹਨਾ, ਬੱਚਿਆਂ ਦੇ ਵਾਂਗ ਪਿਆਰ ਭਾਲਦੇ ਆ ਹਨਾ, ਤੇ ਆਪਾਂ ਨੂੰ ਆਪ ਨੂੰ ਵੀ ਮੋਹ ਪਿਆਰ ਇਹਨਾਂ ਦਾ ਉਨਾ ਹੀ ਆਉਂਦਾ।
ਇਹ ਛੋਣਾ ਮੋਣਾ ਇਹ ਛੋਣਾ ਮੋਣਾ ਮੁੰਡਾ ਹੈ। ਬਸ ਹੋਈ।
ਜਵਾਕਾਂ ਵਾਂਗੂ ਇਹ ਪਾਲਣੇ ਪੈਂਦੇ ਆ, ਤੇ ਜਿਵੇਂ ਜਵਾਕਾਂ ਨੂੰ ਮਾੜਾ ਜਿਹਾ ਕੁਛ ਦੁਖਣ ਲੱਗ ਜੇ ਟੈਨਸ਼ਨ ਹੋ ਜਾਂਦੀ ਹੈ। ਮੈਂ ਧਾਰ ਕੱਢਦੀ ਇਹਦੇ ਕੰਨੀ ਧਿਆਨ, ਮੈਂ ਕਿਹਾ ਵੀ ਇਹ ਸੁਸਤ ਹੈਗੀ, ਦੁੱਧ ਕੱਢ ਤਾ ਇਹਨੇ ਜਵਾਕਾਂ ਵਾਂਗੂ ਮੂੰਹ ਚੋਂ ਦੁੱਧ ਹੀ ਕੱਢੀ ਗਈ। ਕੀ ਹੋ ਗਿਆ? ਕੁਛ ਨਹੀਂ ਕਹਿੰਦੇ ਅਸੀਂ ਇਹਨੂੰ, ਬੈਠੀ ਰਹਿ ਤੂੰ। ਹੁਣ ਕੰਨ ਜੇ ਸੈੱਟ ਹੋ ਗਏ ਹੈ?
ਕੰਨ ਤਾਂ ਸੈੱਟ ਹੈਗੇ,
ਹਾਂ, ਸੁਸਤ ਆ ਜੇ ਵੀ ਹਨਾ।
ਹੋ ਜੂ ਸੈੱਟ ਫਿਰ ਹੌਲੀ ਹੌਲੀ। ਘੰਟਾ ਵੀ ਨਹੀਂ ਹੋਇਆ ਟੀਕੇ ਲੱਗੇ ਨੂੰ, ਘੰਟਾ ਕੁ ਮਸਾਂ ਹੋਇਆ ਹੋਣਾ ਜੀ।
ਹਾਂ, ਚੱਲ ਸੈੱਟ ਹੋ ਜੇ, ਪ੍ਰਮਾਤਮਾ ਤੰਦਰੁਸਤੀ ਬਖਸ਼ੇ ਇਹਨੂੰ।
ਹੂੰ।
ਤੇ ਬੜਾ ਡਰ ਲੱਗਦਾ ਗਾ ਪਸ਼ੂਆਂ ਦਾ ਕੁਛ। ਆਹ ਡਾਕਟਰ ਕਹਿੰਦਾ ਨਾ ਮੌਸਮ ਚੇਂਜ ਹੁੰਦਾ ਤੇ ਧੁੱਪ ਵੀ ਮਾੜੀ ਹੈ ਕਹਿੰਦਾ ਜ਼ਿਆਦਾ ਇਹਨੂੰ। ਪਾਣੀ ਆਇਆ ਅੱਖਾਂ 'ਚ,
ਸੋਹਣੇ ਪੀੜ ਲੱਗੀ ਮੇਰੇ ਪੁੱਤ ਦੇ ਟੀਕੇ ਲੱਗੇ ਜਦੋਂ ਪੀੜ ਲੱਗੀ।
ਧੌਣ ਚ ਲਾਉਂਦੇ ਹੁੰਦੇ ਇਹਨਾਂ ਦੇ ਟੀਕੇ। ਹਾਏ ਵਿਚਾਰੀ ਦੇ ਭੋਰਾ ਕੀ ਦੇ। ਅਸੀਂ ਤਾਂ ਪਹਿਲੇ ਹੀ ਜਿੱਦੇ ਹੋਈ ਸੀ ਉਦੋਂ ਹੀ ਕਹੀ ਜਾ ਕੇ, ਮੈਂ ਇਹਨੂੰ ਕਿਹਾ ਨਾ, ਮੈਂ ਕਿਹਾ ਵੀ ਇਹਨਾਂ ਨੂੰ ਕਿਹਾ ਜੇ ਆਹ 15 ਦਿਨ ਸੌਖੇ ਟੱਪ ਜਾਣ ਫੇਰ ਤਾਂ ਚੱਲ ਬੱਛਰੂ ਸਮਝ ਜਾਂਦਾ। ਕੇਰਾਂ ਆਹ 10-15 ਦਿਨ ਇਹਨਾਂ ਦੇ ਕੱਢਣੇ ਬਹੁਤ ਔਖੇ ਹੁੰਦੇ ਆ, ਕਿਉਂਕਿ ਮੌਸਮ ਚੇਂਜ ਹੁੰਦਾ ਸਾਰਿਆਂ ਦੇ ਹੀ, ਆਪਣੇ ਵਰਗਿਆਂ ਨੂੰ ਵੀ ਆਈਂ ਜਾਂਦਾ ਜਾਂਦਾ ਸਿਆਲ ਹਨਾ ਰੋਂਬੜ ਜਾਂਦਾ, ਰੋਂਬੜੇ ਪਏ ਆ ਤੇ ਗੱਲ ਵੀ ਨਹੀਂ ਹੁੰਦੀ, ਐ ਸਾਹ ਬੰਦ ਹੋਇਆ ਪਿਆ।
ਹੋਰ
ਆਹ ਮੰਜਾ ਚੱਕ ਦੋ ਕਿ ਨਹੀਂ? ਮੈਂ ਚੱਕ ਦਿੰਦੀ ਆ। ਉਹ
ਚੱਕ ਦਿੰਨਾ ਤੂੰ, ਆਹ ਚਾਬੀ ਲੈ ਜਾ।
ਇੱਕ ਬਾਲਟੀ ਰਹਿ ਗਈ ਸੀ ਧੋਣ ਵਾਲੀ, ਧੋ ਗਏ ਤੇ ਚੱਲੀਏ ਅੰਦਰ। ਤੜਕੇ ਫਿਰ ਸਕੂਲਾਂ ਨੂੰ ਜਾਣਾ, ਅੱਜ ਤਾਂ ਛੁੱਟੀ ਸੀ। ਬੱਚਾ ਪਾਰਟੀ ਨੂੰ ਟਕਾ ਕੇ ਬੱਦਲਵਾਈ ਹੋਈ ਪਈ ਆ ਹਨਾ, ਬੱਦਲਵਾਈ ਜੀ। ਕਦੇ ਬੱਦਲ ਜੇ ਹੋ ਜਾਂਦੇ ਆ, ਕਦੇ ਦਿਨੇ ਤਾਂ ਇੰਨੀ ਗਰਮੀ ਹੁੰਦੀ ਹੈ, ਇੰਨੀ ਕੁ ਜ਼ਿਆਦਾ ਧੁੱਪ, ਡਾਕਟਰ ਕਹਿੰਦਾ ਇਹਨੂੰ ਧੁੱਪ ਵਾਲੀ ਲੱਗੀ ਹੈ, ਕੋਈ ਸਮਝ ਨਹੀਂ ਆਉਂਦਾ। ਤੇ ਉਧਰੋਂ ਆ ਭੈਣ ਜੀ ਢਿੱਲੀ ਹੋ ਗਈ। ਸ਼ਾਮ ਨੂੰ ਦੋ ਨਿਊਜ਼ ਇਦਾਂ ਦੀਆਂ ਆਈਆਂ ਤੇ ਦੇਖ ਲਓ।
ਟਾਇਰ ਪੈਂਚਰ ਹੋ ਗਿਆ ਇਹਦਾ, ਕੋਈ ਖੁੱਬੀ ਲੱਗਦੀ ਹੈ ਮੇਖ ਵਗੈਰਾ ਇਹਦੇ 'ਚ ਨਾ।
ਸਾਰਿਆਂ ਦੀਆਂ ਚੂਲਾਂ ਵਿੰਗੀਆਂ।
ਹਾਂ, ਸ਼ਾਮ ਨੂੰ ਸਾਰਿਆਂ ਦੀਆਂ ਚੂਲਾਂ ਜਿਹੜੀਆਂ ਉਹ ਵਿੰਗੀਆਂ ਹੋ ਗਈਆਂ ਤੇ ਸੁੰਨ ਸੈਂ ਜੀ ਹੋ ਗਈ ਘਰੇ। ਫਿਰ ਮੈਂ ਮੁੜ ਕੇ ਕੈਮਰਾ ਤਾਂ ਫਿਰ ਕਿੱਥੋਂ ਚੱਕਿਆ ਜਾਂਦਾ, ਫੋਨ ਮੈਂ ਚੱਕਿਆ ਨਹੀਂ ਹੈਗਾ ਜਿੰਨਾ ਚਿਰ ਡਾਕਟਰ ਨਹੀਂ ਆਏ, ਇੰਜੈਕਸ਼ਨ ਨਹੀਂ ਲੱਗੇ। ਹੁਣ ਇਦੋਂ ਪਹਿਲਾਂ ਵੀ ਦੇਖ ਕੇ ਆਏ, ਉਦੋਂ ਸੈੱਟ ਜੇ ਸੀਗੀ। ਲਓ ਜੀ, ਹੁਣ ਆਪਾਂ ਆਪਣੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਤੇ ਇਦਾਂ ਹੀ ਬਸ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਤੁਹਾਡੇ ਪਿਆਰ ਸਦਕਾ ਹੀ ਆਪਾਂ ਹਨਾ ਤੁਹਾਡੇ ਲਈ ਜਿਹੜੇ ਬਲੌਗ ਹੈ ਡੇਲੀ ਅਪਲੋਡ ਕਰਦੇ ਹਾਂ ਤੇ ਇਦਾਂ ਹੀ ਕਰਦੇ ਰਵਾਂਗੇ। ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਆਪਾਂ ਹੁਣ ਨੈਕਸਟ ਬਲੌਗ ਦੇ ਨਾਲ ਮਿਲਾਂਗੇ।